ਤੇ ਕੋਲਡ ਸਟੋਰ 'ਚ blast ਹੋਇਆ ਇੱਕਦਮ, ਧੂੰਆਂ ਰੋਲ ਹੋ ਗਿਆ ਤੇ ਹਫੜੋ ਦਫੜੀ ਭੱਜ ਗਈ। ਵਿੱਚ ਬੰਦੇ ਸੀਗੇ ਦੋ ਤੇ ਉਹ ਨਿਕਲ ਕੇ ਮਸਾਂ ਬਚੇ ਆ।
ਮੁਸ਼ਕਲ ਹਨੇਰਾ ਹੋ ਗਿਆ ਜੀ, ਬਿਲਕੁਲ ਅੰਧੇਰਾ।
ਤੁਰੰਤ ਆ ਕੇ ਵੇਖਿਆ ਤੇ ਗੈਸ ਬਹੁਤ ਜ਼ਿਆਦਾ ਲੀਕ ਸੀ।
ਮਲਬਾ ਖਿਲਰਿਆ ਪਿਆ ਹੈ, ਸਟੋਰ ਦਾ ਇੱਕ ਹਿੱਸਾ ਢਹਿ ਗਿਆ ਹੈ। ਇਹ ਤਸਵੀਰਾਂ ਮੋਗਾ ਦੇ ਪਿੰਡ ਕੋਕਰੀ ਕਲਾਂ ਦੀਆਂ ਨੇ, ਜਿੱਥੇ ਕੋਲਡ ਸਟੋਰ ਦੇ ਵਿੱਚ ਇੰਨਾ ਜ਼ਬਰਦਸਤ ਧਮਾਕਾ ਹੋਇਆ ਕਿ ਅੰਦਰ ਮੌਜੂਦ ਲੋਕਾਂ ਨੇ ਭੱਜ ਕੇ ਜਾਨ ਬਚਾਈ। ਦੱਸਿਆ ਜਾ ਰਿਹਾ ਹੈ ਕਿ ਗੈਸ ਲੀਕ ਹੋ ਗਈ, ਜਿਸ ਕਰਕੇ ਬਲਾਸਟ ਹੋਇਆ ਤੇ ਫਿਰ ਅੱਗ ਲੱਗ ਗਈ। ਹਾਲਾਂਕਿ ਰਾਹਤ ਦੀ ਗੱਲ ਇਹ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਤੇ ਕੋਲਡ ਸਟੋਰ 'ਚ blast ਹੋਇਆ ਇੱਕਦਮ, ਧੂੰਆਂ ਰੋਲ ਹੋ ਗਿਆ ਤੇ ਹਫੜੋ ਦਫੜੀ ਭੱਜ ਗਈ। ਵਿੱਚ ਬੰਦੇ ਸੀਗੇ ਦੋ ਤੇ ਉਹ ਨਿਕਲ ਕੇ ਮਸਾਂ ਬਚੇ ਆ। ਇੱਕ ਫੋਰਮੈਨ ਸੀਗਾ, ਇੱਕ ਉਹਦਾ ਨਾਲ ਦਾ ਸੀਗਾ ਕੰਮ ਕਰਨ ਵਾਲਾ।
ਅਸੀਂ ਤਾਂ ਮੈਂ ਮੁੰਡਾ ਸੀ ਪਿੱਛੇ, ਬਾਊ ਜੀ ਸੀ ਇੱਧਰ, ਉਹ ਦੂਜਾ ਬੰਦੇ ਸਭ ਨਿਕਲੇ ਬਾਹਰ। ਮੁਸ਼ਕਲ ਹਨੇਰਾ ਹੋ ਗਿਆ ਜੀ, ਬਿਲਕੁਲ ਅੰਧੇਰਾ।
ਕਿੰਨੇ ਜਣੇ ਸੀ ਅੰਦਰ?
ਅੰਦਰ ਚਾਰ ਪੰਜ ਜਣੇ ਸੀ, ਪੰਜ- ਪੰਜ ਛੇ ਜਣੇ, ਪੰਜ ਜਣੇ।
ਤੁਰੰਤ ਆ ਕੇ ਵੇਖਿਆ ਤੇ ਗੈਸ ਬਹੁਤ ਜ਼ਿਆਦਾ ਲੀਕ ਸੀ। ਹਾਂਜੀ, ਅਸੀਂ ਆ ਖੁਦ ਹੀ ਇਹ ਅ, ਉਹਨਾਂ ਨੂੰ ਪਾਸੇ ਕਰ ਰਹੇ ਹਾਂ, ਦੱਸ ਰਹੇ ਹਾਂ ਵੀ ਜੇ ਕੋਈ ਨੇੜੇ ਨਾ ਹੋਵੋ ਵੀ ਇਹ ਗੈਸ ਲੀਕ ਆ, ਕੋਈ ਵੀ ਇਹਦੇ ਨਾਲ ਨੁਕਸਾਨ ਹੋ ਸਕਦਾ, ਅੱਖਾਂ ਦਾ ਨੁਕਸਾਨ ਹੋ ਸਕਦਾ, ਮੌਤ ਹੋ ਸਕਦੀ ਆ, ਦਮ ਘੁੱਟ ਸਕਦਾ ਜੀ ਇਹਦੇ ਨਾਲ। ਤੇ ਉਹ ਤਾਂ ਕਰਕੇ ਉਹਨਾਂ ਨੂੰ ਅਸੀਂ ਦੱਸ ਰਹੇ ਹਾਂ ਵੀ ਇਹ ਨੇੜੇ ਨਾ ਹੋਵੋ।